ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਸੱਤ ਅੱਠ ਦਿਨਾਂ ਦੀ ਕਰਾਂਗੇ, ਯਾਨੀ ਕਿ ਵੀਹ ਮਈ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ ਸਿੱਧਾ। ਇਸ ਵੇਲੇ ਸਵਾ ਕੁ ਨੌ ਦਾ ਟਾਈਮ ਹੋ ਰਿਹਾ ਤੇ ਬਾਰਾਂ ਮਈ ਦੀ ਰਾਤ ਹੈ ਜਿਹੜੀ ਹੁਣ ਸ਼ੁਰੂ ਹੋ ਚੁੱਕੀ ਹੈ। ਪੰਜਾਬ ਦੀ ਜੇਕਰ ਗੱਲ ਕਰੀਏ ਜੀ, ਜਿਵੇਂ ਕਿ ਸਵੇਰ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਅਪਡੇਟ ਦਿੱਤੀ ਸੀ ਕਿ ਅੱਜ ਬੱਦਲਵਾਈ ਦੇ ਨਾਲ ਮੀਂਹ ਦੇ ਜਿਹੜੇ ਆ ਉਹ ਚਾਂਸ ਬਣਦੇ ਜਾ ਰਹੇ ਸੀ। ਦੁਪਹਿਰ ਤੋਂ ਬਾਅਦ ਬੱਦਲ ਅੱਜ ਪੰਜਾਬ ਦੇ ਵਿੱਚ ਨਹੀਂ ਬਣਿਆ ਜੀ, ਨਾ ਹਰਿਆਣੇ ਦੇ ਵਿੱਚ ਬਣਿਆ। ਜਿਹੜਾ ਸਾਰਾ ਜ਼ੋਰ ਹੈ ਉਹ ਰਾਜਸਥਾਨ ਵਾਲੇ ਪਾਸੇ ਲੱਗ ਗਿਆ। ਰਾਜਸਥਾਨ ਦੇ ਵਿੱਚ ਦੁਪਹਿਰ ਬਾਅਦ ਬੱਦਲ ਬਣਨਾ ਸ਼ੁਰੂ ਹੋਇਆ, ਜਿਹੜਾ ਕਿ ਸ਼੍ਰੀ ਗੰਗਾ ਨਗਰ ਤੋਂ ਯਾਨੀ ਕਿ ਲਹਿੰਦੇ ਵਾਲੇ ਪਾਸੇ ਤੋਂ ਉੱਤੇ ਵੱਲ ਨੂੰ ਕੂਚ ਕਰਦਾ ਰਿਹਾ। ਸ਼੍ਰੀ ਗੰਗਾ ਨਗਰ ਪਲੱਸ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਗੜੇਮਾਰ ਹੋਈ ਹੈ। ਸ਼ਾਮ ਹੁੰਦੇ ਹੁੰਦੇ ਤੇ ਛਰਾਟੇ ਕਿਤੇ ਕਿਤੇ ਦਰਮਿਆਨੇ ਮੀਂਹ ਜਿਹੜੇ ਇਹਨਾਂ ਭਾਗਾਂ ਦੇ ਵਿੱਚ ਦਰਜ ਹੋਏ ਨੇ, ਸ਼੍ਰੀ ਗੰਗਾ ਨਗਰ, ਹਨੂੰਮਾਨਗੜ੍ਹ, ਚੂਰੂ, ਬੀਕਾਨੇਰ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਹਰਿਆਣਾ ਮੀਂਹ ਵਾਲੇ ਪੱਖੋਂ ਸੱਖਣਾ ਰਿਹਾ। ਹਾਲਾਂਕਿ ਇਸ ਵੇਲੇ ਜੇਕਰ ਆਪਾਂ ਦੇਖਦੇ ਹਾਂ ਤਾਂ ਹਰਿਆਣਾ ਦੇ ਕੁਝ ਖੇਤਰਾਂ ਦੇ ਉੱਪਰ ਜਿਹੜਾ ਬੱਦਲਵਾਈ ਬਣੀ ਹੋਈ ਆ, ਕੁਝ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਣ ਦੀ ਉਮੀਦ ਹੈ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ। ਕੇਂਦਰੀ ਹਰਿਆਣੇ ਤੱਕ ਬੱਦਲ ਪਹੁੰਚਦਾ ਪਹੁੰਚਦਾ ਹੋ ਸਕਦਾ ਡੈੱਡ ਹੋ ਜਾਵੇ ਅਤੇ ਕੁਝ ਖੇਤਰਾਂ ਤੱਕ ਕਾਰਵਾਈਆਂ ਸੀਮਿਤ ਰਹਿ ਸਕਦੀਆਂ ਨੇ। ਪੰਜਾਬ ਦੇ ਵਿੱਚ ਜੇਕਰ ਦੇਖਦੇ ਹਾਂ ਤਾਂ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਇਹਨਾਂ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਬੱਦਲਵਾਈ ਉੱਪਰਲੇ ਪੱਧਰ 'ਤੇ ਪਹੁੰਚੀ ਹੋਈ ਆ। ਮੀਂਹ ਦੇ ਚਾਂਸ ਨਾਮਾਤਰ ਨੇ ਜੀ, ਬੱਦਲ ਪਹੁੰਚਣਗੇ ਪਰ ਵੱਡੇ ਪੱਧਰ 'ਤੇ ਕੋਈ ਮੀਂਹ ਦੇ ਚਾਂਸ ਜਿਹੜੇ ਬਣਦੇ ਜਾਪ ਨਹੀਂ ਰਹੇ। ਕੱਲ੍ਹ ਦੇ ਵਿੱਚ ਜਿਹੜਾ ਦਿਨ ਆ ਕੱਲ੍ਹ ਦਾ ਤੇਰ੍ਹਾਂ ਮਈ ਦਾ ਜੀ, ਕੱਲ੍ਹ ਮੀਂਹ ਦੇ ਚਾਂਸ ਨੇ। ਦੁਪਹਿਰ ਤੋਂ ਬਾਅਦ ਬੱਦਲ ਫਿਰ ਤੋਂ ਬਣ ਸਕਦਾ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗਣੀ ਲੱਗਣੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ, ਪਰ ਸੀਮਿਤ ਕਾਰਵਾਈਆਂ ਦੇਣਗੇ ਸੀਮਿਤ ਖੇਤਰਾਂ ਦੇ ਵਿੱਚ। ਹਲਕੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਦੇ ਆਸਾਰ ਨੇ। ਉਹ ਮਾਝਾ ਖੇਤਰ ਹੋਵੇ, ਮਾਲਵਾ ਹੋਵੇ, ਇਹ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਹੀ ਅਪਡੇਟ ਦਿੱਤੀ ਜਾਵੇਗੀ, ਕਿਉਂਕਿ ਆਪਾਂ ਪਿੰਨ ਪੁਆਇੰਟ ਨਹੀਂ ਕਰ ਸਕਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਬੱਦਲ ਬਣੇਗਾ, ਕੁਦਰਤ ਦੇ ਹੱਥ ਵੱਸ ਹੈ। ਇਸ ਤੋਂ ਅੱਗੇ ਚੱਲਦੇ ਹਾਂ ਜੀ। ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਲਗਾਤਾਰ ਦਿਨ ਹੈ ਜਿਹੜੇ ਆਪਣੇ ਖੁਸ਼ਕ ਰਹਿਣਗੇ, ਗਰਮ ਰਹਿਣਗੇ। ਕਿਤੇ ਕਿਤੇ ਮਾੜੇ ਮੋਟੇ ਹੀਟ ਸੈੱਲ ਬਣ ਜਾਣ, ਕਿਤੇ ਕਿਤੇ ਹਲਕੇ ਛਰਾਟੇ ਲੱਗ ਜਾਣ, ਇਹ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ, ਖਾਸ ਕਰ ਸੋਲਾਂ ਦੀ ਸ਼ਾਮ ਤੋਂ ਲੈ ਕੇ ਸਤਾਰਾਂ ਦੀ ਸ਼ਾਮ ਤੱਕ, ਕਿਉਂਕਿ ਇੱਕ ਹਲਕਾ ਜਿਹਾ ਟੁੱਟਵਾਂ ਸਿਸਟਮ ਆ ਰਿਹਾ ਸੋਲਾਂ ਸਤਾਰਾਂ ਨੂੰ। ਬਾਕੀ ਮੌਸਮ ਗਰਮ ਤੇ ਖੁਸ਼ਕ ਰਹਿਣ ਦੇ ਆਸਾਰ ਨੇ। ਪਾਰਾ ਹੌਲੀ ਹੌਲੀ ਉਤਾਂਹ ਨੂੰ ਚੜ੍ਹੇਗਾ। ਬੀਤੇ ਦਸ ਕੁ ਦਿਨਾਂ ਤੋਂ ਪੱਛਮੀ ਸਿਸਟਮ ਜਿਹੜਾ ਲਗਾਤਾਰ ਸਰਗਰਮ ਰਿਹਾ ਉੱਤਰ ਭਾਰਤ ਦੇ ਬਹੁਤੇ ਭਾਗਾਂ ਦੇ ਵਿੱਚ, ਜਿਹਦੇ ਨਾਲ ਨਮੀ ਮੌਜੂਦ ਹੈ ਹੇਠਲੇ ਪੱਧਰ 'ਤੇ। ਇਸ ਕਰਕੇ ਮੌਸਮ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਹੁੰਮਸ ਵਾਲਾ ਬਣਿਆ ਰਹੇਗਾ, ਪਰ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਆ ਹੌਲੀ ਹੌਲੀ ਤੈਅ ਹੋਏਗਾ ਆਉਂਦੇ ਦਿਨਾਂ ਦੇ ਵਿੱਚ। ਵੀਹ ਤਰੀਕ ਤੱਕ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਨਾਮਾਤਰ ਨੇ ਅਤੇ ਮੌਸਮ ਆਪਣਾ ਖੁਸ਼ਕ ਤੇ ਸਾਫ਼ ਰਹਿੰਦਾ ਜਾਪ ਰਿਹਾ। ਜੇਕਰ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਈਏ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, ਸਕਰੀਨ 'ਤੇ ਦੇਖ ਸਕਦੇ ਹਾਂ। ਕੱਲ੍ਹ ਦੇ ਲਈ ਜਿਹੜੇ ਯੈਲੋ ਅਲਰਟ ਨੇ ਉਹ ਜਾਰੀ ਕੀਤੇ ਹੋਏ ਨੇ। ਗਰਜ ਲਿਸ਼ਕ ਦੇ ਨਾਲ ਮੀਂਹ, ਪੰਜਾਹ ਸੱਠ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ। ਕੱਲ੍ਹ ਜਿਹੜਾ ਆ ਹੀਟ ਸੈੱਲ ਕਿੱਥੇ ਬਣਦਾ, ਬੱਦਲ ਕਿੱਥੇ ਬਣਦਾ, ਇਹ ਤੁਹਾਨੂੰ ਅਪਡੇਟ ਕੱਲ੍ਹ ਹੀ ਦੇਵਾਂਗੇ ਦੁਪਹਿਰ ਦੀ ਵੀਡੀਓ ਦੇ ਵਿੱਚ। ਫਿਲਹਾਲ ਕੱਲ੍ਹ ਦੇ ਲਈ ਹਾਲੇ ਮੀਂਹ ਦੇ ਚਾਂਸ ਜਿਹੜੇ ਆ ਬਰਕਰਾਰ ਨੇ। ਦਿਓ ਜੀ ਇਜਾਜ਼ਤ, ਧੰਨਵਾਦ।